ਹਾਂਜੀ, ਜੋ ਚੀਜ਼ ਇਨਸਾਨਾਂ ਦੇ ਵਿੱਚ ਘਟਦੀ ਜਾਂਦੀ ਆ, ਉਹ ਚੀਜ਼ ਪਸ਼ੂ ਪੰਛੀਆਂ ਦੇ ਵਿੱਚ ਦੇਖਣ ਨੂੰ ਮਿਲਦੀ ਆ। ਇੱਕ ਦੋਸਤੀ, ਇੱਕ ਪਿਆਰ ਹੁੰਦਾ ਜਿਹੜਾ ਬਿਨਾਂ ਮਤਲਬ ਤੋਂ ਹੁੰਦਾ, ਜਿਹਦੇ ਪਿੱਛੇ ਸਾਨੂੰ ਸਾਹਮਣੇ ਵਾਲੇ ਤੋਂ ਕੋਈ ਉਮੀਦ ਨਹੀਂ ਹੁੰਦੀ। ਉਹ ਇੱਕ ਪਿਆਰ ਹੁੰਦਾ ਬਸ, ਸਿਰਫ ਇੱਕ ਪਿਆਰ ਹੁੰਦਾ ਬਸ ਇੱਕ ਦੂਜੇ ਦੇ ਨਾਲ। ਉੱਥੇ ਕੋਈ ਆਪਾਂ ਕਿਸੇ ਤੋਂ ਉਮੀਦ ਨਹੀਂ ਰੱਖਦੇ। ਅਸਲ ਪਿਆਰ ਉਹੀ ਹੁੰਦਾ। ਜਦੋਂ ਆਪਾਂ ਕਿਸੇ ਦੇ ਨਾਲ ਕੋਈ ਉਮੀਦ ਰੱਖ ਕੇ ਪਿਆਰ ਕਰਦੇ ਹਾਂ ਨਾ, ਉਹ ਪਿਆਰ ਛੇਤੀ ਖਤਮ ਹੋ ਜਾਂਦੇ ਨੇ, ਕਿਉਂਕਿ ਕਦੇ-ਕਦੇ ਮਜਬੂਰੀ ਕਹਿ ਲਓ, ਕਦੇ-ਕਦੇ ਅਗਲੇ ਦੇ ਹਾਲਾਤ ਕਹਿ ਲਓ ਕਿ ਜੇ ਉਹਨੇ ਤੁਹਾਡੀ ਆਸ ਪੂਰੀ ਨਾ ਕੀਤੀ ਸਾਹਮਣੇ ਵਾਲੇ ਬੰਦੇ ਨੇ, ਤਾਂ ਉਹ ਤੁਹਾਡਾ ਪਿਆਰ ਆ ਜਿਹੜਾ ਉਹ ਨਫ਼ਰਤ ਦੇ ਵਿੱਚ ਬਦਲ ਜਾਂਦਾ। ਸੋ ਬਿਨਾਂ ਮਤਲਬ ਦਾ ਜਿਹੜਾ ਪਿਆਰ ਆ, ਅਕਸਰ ਉਹੀ ਪਿਆਰ ਮੰਨਿਆ ਜਾਂਦਾ। ਦੇਖੋ ਤੁਸੀਂ, ਇਹ ਕਬੂਤਰ ਆ, ਕਿਸੇ ਘਰ ਦੇ ਵਿੱਚ ਰਹਿੰਦਾ, ਉੱਥੇ ਬਿੱਲੀ ਰਹਿੰਦੀ ਆ ਤੇ ਕਬੂਤਰ ਨੂੰ ਇੰਨੀ ਸਮਝ ਹੈਗੀ ਆ ਕਿ ਉਹ ਬਿੱਲੀ ਦੇ ਕੋਲੇ ਬੱਚੇ ਨੇ ਤੇ ਉਹ ਬਾਹਰੋਂ ਡੱਕੇ ਲਿਆ ਲਿਆ ਕੇ ਰੱਖਦਾ। ਜਿੱਦਾਂ ਉਹ ਆਪਣਾ ਆਲ੍ਹਣਾ ਪਾਉਂਦਾ, ਉਵੇਂ ਉਹ ਬਿੱਲੀ ਦੇ ਵਾਸਤੇ ਆਲ੍ਹਣਾ ਪਾ ਰਿਹਾ, ਕਿਉਂਕਿ ਉਹਨੂੰ ਇੰਨੀ ਸਮਝ ਆ ਕਿ ਉਹਦੇ ਕੋਲੇ ਬੱਚੇ ਆ ਤੇ ਬੱਚਿਆਂ ਨੂੰ ਆਲ੍ਹਣਿਆਂ ਦੇ ਵਿੱਚ ਹੀ ਰੱਖਿਆ ਜਾਂਦਾ। ਕੈਸੀ ਖੇਡ ਆ ਪ੍ਰਮਾਤਮਾ ਦੀ ਰਚਾਈ ਹੋਈ, ਹੈ ਨਾ? ਇਹ ਛੋਟੇ ਛੋਟੇ ਜੀਵ ਨੇ ਜਿਹੜੇ, ਇਹਨਾਂ ਨੂੰ ਸਮਝ ਹੈਗੀ ਆ, ਪਰ ਅੱਜ ਦਾ ਜਿਹੜਾ ਇਨਸਾਨ ਆ, ਉਹਨੂੰ ਸਮਝ ਨਹੀਂ ਹੈਗੀ। ਆਹ ਵੀਡੀਓ ਵੀ ਤੁਹਾਡਾ ਦਿਲ ਜਿੱਤ ਲੂਗੀ। ਇੱਕ ਮਾਂ ਨੂੰ ਇੰਨੀ ਸਮਝ ਆ, ਬੇਸ਼ੱਕ ਉਹ ਇੱਕ ਜਾਨਵਰ ਆ, ਉਹ ਇੱਕ ਕੁੱਤੇ ਦੇ ਰੂਪ 'ਚ ਆ, ਪਰ ਉਹਨੂੰ ਸਮਝ ਆ। ਦੇਖੋ, ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਗਿਆ ਕੈਮਰੇ ਦੇ ਵਿੱਚ ਵੀ ਇੱਕ ਕੁੱਤੀ ਆ ਜਿਹੜੀ ਸੜਕ ਤੇ ਰਹਿੰਦੀ ਆ ਬਾਹਰ, ਜਿਹਦਾ ਕੋਈ ਵਾਲੀ ਵਾਰਸ ਨਹੀਂ, ਤੇ ਉਹਨੂੰ ਮਹਿਸੂਸ ਹੋਇਆ ਕਿ ਉਹਦਾ ਬੱਚਾ ਬਿਮਾਰ ਆ, ਤਾਂ ਉਹਨੇ ਆਪਣੇ ਬੱਚੇ ਨੂੰ ਚੱਕ ਕੇ ਲਿਆ ਕੇ ਛੱਡਿਆ ਕਿੱਥੇ? ਜਿੱਥੇ ਜਾਨਵਰਾਂ ਦਾ ਹੌਸਪੀਟਲ ਆ। ਤੇ ਇਹ ਥਾਈਲੈਂਡ ਦੀ ਵੀਡੀਓ ਆ ਜਿਹੜੀ ਕਿ CCTV ਕੈਮਰੇ ਦੇ ਵਿੱਚ ਰਿਕਾਰਡ ਹੋਈ ਆ। ਦੇਖੋ, ਉਸ ਮਾਂ ਨੂੰ ਇੰਨੀ ਸਮਝ ਸੀ ਕਿ ਮੇਰਾ ਬੱਚਾ ਬਿਮਾਰ ਆ ਤੇ ਹੁਣ ਉਹਨੂੰ ਮੈਂ ਕੁਛ ਨਹੀਂ ਕਰ ਸਕਦੀ, ਤਾਂ ਉਹਨੂੰ ਠੀਕ ਕਿੱਥੇ ਹੋ ਸਕਦਾ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਨਾ ਕਿ ਪ੍ਰਮਾਤਮਾ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਉਂਦਾ। ਵੈਸੇ ਤਾਂ ਆਪਾਂ ਨੂੰ ਕਿਹਾ ਜਾਂਦਾ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹਦੇ ਤੋਂ ਬਚਣਾ, ਪਰ ਇਹ ਪੰਜ ਚੀਜ਼ਾਂ ਤੋਂ ਬਿਨਾਂ ਵੀ ਜ਼ਿੰਦਗੀ ਨਹੀਂ ਹੈਗੀ। ਹਾਂ, ਜਦੋਂ ਇਹ ਚੀਜ਼ਾਂ ਓਵਰ ਹੋ ਜਾਂਦੀਆਂ, ਫਿਰ ਇਹ ਸਾਡੇ ਵਾਸਤੇ ਘਾਤਕ ਆ। ਹੁਣ ਜੇ ਇੱਕ ਮੋਹ ਪ੍ਰਮਾਤਮਾ ਨਾ ਬਣਾਉਂਦਾ, ਤਾਂ ਇੱਕ ਮਾਂ ਨੂੰ ਕਦੇ ਵੀ ਸਮਝ ਨਾ ਆਉਂਦੀ ਕਿ ਉਹਦਾ ਬੱਚਾ ਜਿਹੜਾ ਬੋਲ ਨਹੀਂ ਸਕਦਾ, ਉਹਨੂੰ ਭੁੱਖ ਪਿਆਸ ਲੱਗੀ ਆ। ਇਹ ਸਿਰਫ ਉਸ ਪ੍ਰਮਾਤਮਾ ਦੇ ਇਸ ਗੁਣ ਕਰਕੇ ਹੀ ਆ ਕਿ ਇੱਕ ਮਾਂ ਨੂੰ ਸਮਝ ਆ ਜਾਂਦੀ ਆ ਉਹਦਾ ਬੱਚਾ ਬਿਮਾਰ ਆ, ਉਹਦੇ ਬੱਚੇ ਨੂੰ ਭੁੱਖ ਪਿਆਸ ਲੱਗੀ ਆ। ਇਹ ਬਿਨਾਂ ਬੋਲੇ ਜਿਹੜੀ ਸਮਝ ਆਉਂਦੀ ਹੈ, ਮੋਹ ਕਰਕੇ ਆਉਂਦੀ ਆ। ਤੇ ਦੇਖੋ ਤੁਸੀਂ, ਇਸ ਜਾਨਵਰ ਦੇ ਅੰਦਰ ਪਰਮਾਤਮਾ ਨੇ ਉਹ ਗੁਣ ਪੈਦਾ ਕੀਤਾ, ਇਹਨੂੰ ਵੀ ਸਮਝ ਸੀ, ਇਹਨੂੰ ਪਤਾ ਸੀ ਵੀ ਮੇਰਾ ਬੱਚਾ ਕਿੱਥੇ ਜਾ ਕੇ ਠੀਕ ਹੋਣਾ, ਤੇ ਇਹਨੇ ਲਿਆ ਕੇ ਉਹਨੂੰ ਉਸ ਹੌਸਪੀਟਲ ਦੇ ਮੂਹਰੇ ਆਪਣੇ ਬੱਚੇ ਨੂੰ ਛੱਡਿਆ। ਸੋ ਇਸ ਕਰਕੇ ਕਹੀਦਾ ਕਿ ਪਰਮਾਤਮਾ ਤਾਂ ਆਪਣੇ ਇਹਨਾਂ ਜੀਵ ਜੰਤੂਆਂ ਦੇ ਵੀ ਅੰਗ ਸੰਗ ਆ। ਆਪਾਂ ਤਾਂ ਫਿਰ ਇਨਸਾਨ ਆ ਜਿਹਨੂੰ ਬਹੁਤ ਉੱਚਾ ਦਰਜਾ ਮਿਲਿਆ ਹੋਇਆ।
ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਆਪਣੇ ਰੱਬ ਨੂੰ ਯਾਦ ਰੱਖਿਆ ਕਰੋ। ਉਹ ਹਰ ਵਕਤ, ਹਰ ਵੇਲੇ ਤੁਹਾਡੇ ਆਸ-ਪਾਸ ਆ, ਤੁਹਾਡੇ ਆਪਣੇ ਅੰਦਰ ਆ। ਬਸ ਗੱਲ ਆ ਕਿ ਸਾਨੂੰ ਸਮਝ ਨਹੀਂ ਹੈਗੀ। ਆਪਣੇ ਰੱਬ ਨੂੰ ਯਾਦ ਕਰਿਆ ਕਰੋ, ਉਹਦਾ ਨਾਂ ਲਿਆ ਕਰੋ। ਜਿਉਂਦੇ ਵਸਦੇ ਰਹੋ। ਧੰਨਵਾਦ।